ਰਾਸਤੇ ਵਿੱਚ ਜਿੰਨੇ ਵੀ ਉਸਦੇ ਸੰਗੀ ਸਾਥੀ ਹੁੰਦੇ ਆ ਆਂਢੀ ਗੁਆਂਢੀ ਹੁੰਦੇ ਆ ਸਾਰੇ ਉਸ ਨੂੰ ਤਾਨੇ ਮਿਹਨੇ ਮਾਰਦੇ ਰਹਿੰਦੇ ਆ ਕਿ ਤੂੰ ਤਾਂ ਬਈ ਬੜਾ ਹਸ਼ਿਆਰ ਸੀ ਕੀ ਗੱਲ ਹੋ ਗਈ ਤੂੰ ਕਿਵੇਂ ਫੇਲ ਹੋ ਗਿਆ ਇਹ ਤਾਂ ਹੋ ਨਹੀਂ ਸਕਦਾ ਸੀ ਮਤਲਬ ਕਿ ਬਾਰ ਬਾਰ ਉਸ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਜਿਹੜਾ ਉਹਦਾ ਮਾਨਾ ਉਹ ਹੋਰ ਦੁਖੀ ਹੋਵੇ ਜਿਵੇਂ ਕਹਿੰਦੇ ਹੁੰਦੇ ਆ ਪੰਜਾਬੀ ਦੇ ਵਿੱਚ ਕਹਾਵਤ ਆ ਕਿ ਬਰਦੀ ਦੇ ਉੱਤੇ ਤੇਲ ਪਾਉਣਾ ਉਹ ਤੇਲ ਪਾਉਣ ਦਾ ਕੰਮ ਕਰਿਆ ਕਰਨ ਤਾਂ ਇੱਕ ਦਿਨ ਕੀ ਹੁੰਦਾ ਉਹ ਮੁੰਡਾ ਲੋਕਾਂ ਦੇ ਤਾਨੇ ਮਿਹਨਿਆਂ ਤੇ ਬੜਾ ਹੀ ਤੰਗ ਤੇ ਪ੍ਰੇਸ਼ਾਨ ਹੋ ਕੇ ਆਪਣੇ ਪਿੰਡ ਦੇ ਕੋਲੇ ਦੀ ਲੰਘਦੀ ਨਹਿਰ ਵੱਲ ਹੀ ਹੋ ਤੁਰਦਾ ਨਹਿਰ ਵੱਲ ਨੂੰ ਆਪਣਾ ਮੂੰਹ ਕਰਦਾ ਤੇ ਹੌਲੀ-ਹੌਲੀ ਨਹਿਰ ਵੱਲ ਨੂੰ ਤੁਰਿਆ ਜਾਂਦਾ ਤੇ ਨਹਿਰ ਦੇ ਕਿਨਾਰੇ ਤੇ ਬੜੀ ਕੰਧ ਦੇ ਉੱਪਰ ਚੜ ਜਾਂਦਾ ਸਤਿ ਸ਼੍ਰੀ ਕਾਲ ਜੀ ਦੋਸਤੋ ਅੱਜ ਵੀ ਵੀਡੀਓ ਦੇ ਵਿੱਚ ਦੱਸਦੇ ਆ ਕਿਵੇਂ ਇੱਕ 12ਵੀਂ ਕਲਾਸ ਦੇ ਵਿੱਚ ਪੜ੍ਹਦਾ ਮੁੰਡਾ ਜਦੋਂ ਆਪਣੇ ਹੱਥ ਦੇ ਵਿੱਚ ਦੁੱਧ ਦਾ ਭਰਿਆ ਹੋਇਆ ਲੂਟਾ ਲੈ ਕੇ ਪਿੰਡ ਦੇ ਵਿੱਚੋਂ ਦੀ ਲੰਘਦਾ ਤੱਕ ਤੱਕ ਹੀ ਜਿੰਦਗੀ ਉਹ ਬਦਲ ਜਾਂਦੀ ਆ ਸੋ ਬਹੁਤ ਹੀ ਇੰਟਰਸਟਿੰਗ ਵੀਡੀਓ ਆ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਪਰ ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਐਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ ਸ਼ੁਰੂ ਕਰਦੇ ਹਾਂ ਦੋਸਤੋ ਇੱਕ ਪਿੰਡ ਦੇ ਵਿੱਚ ਮੁੰਡਾ ਬਾਹਰਨੀ ਕਲਾਸ ਦੇ ਵਿੱਚ ਪੜਦਾ ਹੁੰਦਾ ਜਿਹੜਾ ਕਿ ਪੜ੍ਹਾਈ ਦੇ ਵਿੱਚ ਬੜਾ ਹੀ ਹੁਸ਼ਿਆਰ ਹੁੰਦਾ ਤੇ ਬਹੁਤ ਹੀ ਮਨ ਲਾ ਕੇ ਪੜ੍ਹਾਈ ਕਰਦਾ ਪਰ ਘਰ ਦੇ ਵਿੱਚ ਉਹ ਇਕੱਲਾ ਹੁੰਦਾ ਸਾਰਾ ਘਰ ਦਾ ਕੰਮਕਾਰ ਵੀ ਉਸ ਨੂੰ ਹੀ ਕਰਨਾ ਪੈਂਦਾ ਤੇ ਖੇਤ ਦਾ ਕੰਮਕਾਰ ਵੀ ਉਸ ਨੂੰ ਇਕੱਲੇ ਹੀ ਕਰਨਾ ਪੈਂਦਾ ਹੁਣ ਉਹ ਸਕੂਲੋਂ ਜਦੋਂ ਪਰਤੇ ਘਰ ਆਉਂਦਾ ਤਾਂ ਘਰੇ ਆਉਣ ਤੋਂ ਬਾਅਦ ਰੋਟੀ ਪਾਣੀ ਖਾ ਕੇ ਆਪਣੇ ਖੇਤ ਨੂੰ ਚਲਾ ਜਾਂਦਾ ਤੇ ਸਾਰਾ ਦਿਨ ਖੇਤ ਦੇ ਵਿੱਚ ਕੰਮ ਧੰਦਾ ਕਰਦਾ ਰਹਿੰਦਾ ਤੇ ਸ਼ਾਮ ਨੂੰ ਜਦੋਂ ਆਪਣੇ ਘਰ ਵਾਪਸ ਆਉਂਦਾ ਤਾਂ ਜਿੰਨਾ ਕੁ ਵੀ ਉਸ ਕੋਲੇ ਟਾਈਮ ਹੁੰਦਾ ਤਾਂ ਉਸ ਟਾਈਮ ਦੇ ਵਿੱਚ ਉਹ ਆਪਣੀ ਪੜ੍ਹਾਈ ਕਰਦਾ ਤੇ ਹੁਣ 12ਵੀਂ ਕਲਾਸ ਦੇ ਜਿਹੜੇ ਪੇਪਰ ਹੁੰਦੇ ਆ ਉਹ ਨੇੜੇ ਹੁੰਦੇ ਆ ਪੇਪਰਾਂ ਦਾ ਸਮਾਂ ਨੇੜੇ ਹੁੰਦਾ ਕੰਪ ਮੁੰਡੇ ਦੇ ਆਂਢੀ ਗਵਾਂਢੀ ਜਿੰਨੇ ਵੀ ਹੁੰਦੇ ਆ ਪਿੰਡ ਵਿੱਚ ਸਾਰਿਆਂ ਨੂੰ ਇਹ ਹੁੰਦਾ ਕਿ ਇਸ ਵਾਰ ਵੀ ਇਸ ਮੁੰਡੇ ਨੇ ਹੀ ਫਰਸਟ ਹੋਣਾ। ਇਹੀ ਮੁੰਡਾ ਪਹਿਲੇ ਨੰਬਰ ਤੇ ਆਏਗਾ। ਸਾਰਿਆਂ ਨੂੰ ਏਦਾਂ ਹੀ ਹੁੰਦਾ ਕਿਉਂਕਿ ਉਹ ਮੁੰਡਾ ਪੜਾਈ ਵਿੱਚ ਬਹੁਤ ਹੀ ਹੁਸ਼ਿਆਰ ਹੁੰਦਾ। ਹੁਣ ਜਦੋਂ 12ਵੀਂ ਕਲਾਸ ਦੇ ਪੇਪਰ ਹੁੰਦੇ ਆ ਤਾਂ ਉਹ ਮੁੰਡਾ ਵੀ ਪੇਪਰ ਦਿੰਦਾ। ਤੇ ਜਦੋਂ ਪੇਪਰਾਂ ਦਾ ਹੁਣ ਰਿਜ਼ਲਟ ਹੁੰਦਾ ਤਾਂ ਕਿਸੇ ਕਾਰਨ ਕਰਕੇ ਉਸ ਮੁੰਡੇ ਦਾ ਇੱਕ ਪੇਪਰ ਦੇ ਵਿੱਚੋਂ ਜਿਹੜਾ ਰਿਜ਼ਲਟ ਹੁੰਦਾ ਬਹੁਤ ਹੀ ਮਾੜਾ ਹੁੰਦਾ ਫੇਲ ਹੋ ਜਾਂਦਾ ਇੱਕ ਪੇਪਰ 'ਚ। ਤੇ ਜਦੋਂ ਹੁਣ ਉਹ ਪੇਪਰ ਦੇ ਵਿੱਚੋਂ ਇੱਕ ਚੋ ਫੇਲ ਹੁੰਦਾ ਤੇ ਉਹਦੇ ਆਂਢੀ ਗੁਮਾਂਢੀ ਜਿਹੜੇ ਹੁੰਦੇ ਆ ਬੜੇ ਹੀ ਖੁਸ਼ ਹੁੰਦੇ ਆ ਵੀ ਇਹ ਕਿਵੇਂ ਹੋ ਗਿਆ ਇਹ ਤਾਂ ਵੀ ਇਤਨੀ ਫੇਲ ਹੋ ਗਿਆ ਬੜੇ ਹੀ ਖੁਸ਼ ਹੁੰਦੇ ਆ ਖੁਸ਼ੀ ਮਨਾਉਂਦੇ ਆ ਤੇ ਜਦੋਂ ਮੁੰਡਾ ਹੁਣ ਆਪਣੇ ਘਰੋਂ ਖੇਤ ਵੱਲ ਨੂੰ ਕੰਮ ਦੇ ਲਈ ਜਾਇਆ ਕਰੇ ਤਾਂ ਰਸਤੇ ਵਿੱਚ ਜਿੰਨੇ ਵੀ ਉਸਦੇ ਸੰਗੀ ਸਾਥੀ ਹੁੰਦੇ ਆ ਆਂਢੀ ਗੁਮਾਂਢੀ ਹੁੰਦੇ ਆ ਸਾਰੇ ਉਸ ਨੂੰ ਤਾਣੇ ਮਿਹਨੇ ਮਾਰਦੇ ਰਹਿੰਦੇ ਆ ਕਿ ਤੂੰ ਤਾਂ ਬਈ ਬੜਾ ਹਸ਼ਿਆਰ ਸੀ ਕੀ ਗੱਲ ਹੋ ਗਈ ਤੂੰ ਕਿਨੇ ਫੇਲ ਹੋ ਗਏ ਤਾਂ ਹੋ ਨਹੀਂ ਸਕਦਾ ਸੀ ਮਤਲਬ ਕਿ ਬਾਰ ਬਾਰ ਉਸ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਜਿਹੜਾ ਉਹਦਾ ਮਾਣਾ ਉਹ ਹੋਰ ਦੁਖੀ ਹੋਵੇ ਜਿਵੇਂ ਕਹਿੰਦੇ ਹੁੰਦੇ ਆ ਪੰਜਾਬੀ ਦੇ ਵਿੱਚ ਕਹਾਵਤ ਆ ਕਿ ਬਰਦੀ ਦੇ ਉੱਤੇ ਤੇਲ ਪਾਉਣਾ ਉਹ ਤੇਲ ਪਾਉਣ ਦਾ ਕੰਮ ਕਰਿਆ ਕਰਨ ਉਹ ਬੜਾ ਵਿਚਾਰਾ ਪਰੇਸ਼ਾਨ ਹੁੰਦਾ ਕਿ ਲੋਕ ਤਾਂ ਮੇਰੇ ਪਿੱਛੇ ਹੱਤੋਂਗੇ ਪੈ ਗਏ ਇਹਦਾ ਮੈਨੂੰ ਬਹੁਤ ਔਖਾ ਕਰਦਾ ਇਹਨਾਂ ਨੇ ਤਾਂ ਇੱਕ ਦਿਨ ਕਿੰਦਾ ਉਹ ਮੁੰਡਾ ਲੋਕਾਂ ਦੇ ਤੰਗ ਮਿਹਣਿਆਂ ਤੇ ਬੜਾ ਹੀ ਤੰਗ ਤੇ ਪਰੇਸ਼ਾਨ ਹੋ ਕੇ ਆਪਣੇ ਪਿੰਡ ਦੇ ਕੋਲ ਦੀ ਲੰਘਦੀ ਨਹਿਰ ਵੱਲ ਨੂੰ ਹੋ ਤੁਰਦਾ ਨਹਿਰ ਵੱਲ ਨੂੰ ਆਪਣਾ ਮੂੰਹ ਕਰਦਾ ਤੇ ਹੌਲੀ-ਹੌਲੀ ਨਹਿਰ ਵੱਲ ਨੂੰ ਤੁਰ ਜਾਂਦਾ ਤੇ ਨਹਿਰ ਦੇ ਕਿਨਾਰੇ ਤੇ ਬਣੀ ਕੰਢੇ ਦੇ ਉੱਪਰ ਚੜ ਜਾਂਦਾ ਜਦੋਂ ਕੰਢੇ ਦੇ ਉੱਪਰ ਚੜਦਾ ਤਾਂ ਉੱਤੇ ਜਾ ਕੇ ਬੈਠ ਜਾਂਦਾ ਕਾਫੀ ਸਮਾਂ ਬੈਠਾ ਰਹਿੰਦਾ ਉਸ ਮੁੰਡੇ ਨੂੰ ਕੰਢੇ ਦੇ ਉੱਪਰ ਬੈਠੇ ਨੂੰ ਦੂਰ ਬੈਠਾ ਇੱਕ ਬਜ਼ੁਰਗ ਅਬਿਅਕਤੀ ਸਿਆਣਾ ਵਿਅਕਤੀ ਉਹ ਦੇਖਦਾ ਰਹਿੰਦਾ ਤੇ 15-20 ਮਿੰਟ ਅੱਧਾ ਘੰਟੇ ਦਾ ਸਮਾਂ ਬਤੀਤ ਹੋਣ ਤੋਂ ਬਾਅਦ ਉਹ ਜਿਹੜਾ ਸਿਆਣਾ ਵਿਅਕਤੀ ਹੁੰਦਾ ਉਸ ਮੁੰਡੇ ਦੇ ਕੋਲ ਆ ਕੇ ਬਹਿੜਦਾ ਪੁੱਛਦਾ ਕਿ ਪੁੱਤਰ ਕੀ ਗੱਲ ਹੋ ਗਈ ਤੈਨੂੰ ਮੈਂ ਕਾਫੀ ਸਮੇਂ ਤੋਂ ਦੇਖ ਰਿਹਾ ਤੂੰ ਬੜਾ ਹੀ ਪਰੇਸ਼ਾਨ ਨਾ ਤੇ ਨਰਾਸ਼ ਹੋਇਆ ਇਸ ਕੰਢੇ ਦੇ ਉੱਪਰ ਬੈਠਾ ਤੈਨੂੰ ਕੀ ਤਕਲੀਫ ਆ ਤੂੰ ਮੈਨੂੰ ਦੱਸ ਕੀ ਮੈਂ ਤੇਰੀ ਮਦਦ ਕਰ ਸਕਦਾ ਉਹ ਜਿਹੜਾ ਸਿਆਣਾ ਵਿਅਕਤੀ ਹੁੰਦਾ ਜਿਹੜੇ ਇੰਨੀਆਂ ਗੱਲਾਂ ਉਸ ਮੁੰਡੇ ਨੂੰ ਪੁੱਛਦਾ ਤਾਂ ਮੁੰਡਾ ਕਹਿੰਦਾ ਜੀ ਕੀ ਦੱਸਾਂ ਮੈਂ ਮੈਂ ਤਾਂ ਬੜਾ ਹੀ ਦੁਖੀ ਹਾਂ ਮੇਰੇ ਨਾਲ ਆ ਸਾਰਾ ਕੁਝ ਹੋਇਆ ਮੈਂ 12ਵੀਂ ਕਲਾਸ ਦੇ ਵਿੱਚੋਂ ਇੱਕ ਸਬਜੈਕਟ 'ਚ ਫੇਲ ਹੋ ਗਿਆ ਤੇ ਲੋਕ ਤਾਂ ਮੈਨੂੰ ਜਿਉਣਾ ਹੀ ਔਖਾ ਕਰਤਾ ਲੋਕਾਂ ਨੇ ਮੈਨੂੰ ਤਾਂ ਤਾਂ ਮੇਣੀ ਮਾਰਦੇ ਜਦੋਂ ਮੈਂ ਘਰੋਂ ਨਿਕਲਵਾ ਮੈਂ ਤਾਂ ਕਿਸੇ ਕੰਮ ਯੋਗ ਨਹੀਂ ਗਿਆ ਉਹ ਕਹਿੰਦਾ ਕਿ ਠੀਕ ਆ ਕੋਈ ਗੱਲ ਨਹੀਂ ਇੰਨਾ ਨਿਰਾਸ਼ ਨਾ ਤੇ ਹੋ ਤੈਨੂੰ ਇੱਕ ਮੈਂ ਜੁਕਤੀ ਦੱਸਦਾ ਤੂੰ ਜੇ ਉਹ ਕੰਮ ਕਰ ਲਵੇਂ ਤਾਂ ਸਭ ਕੁਝ ਹੀ ਠੀਕ ਹੋ ਜਾਏਗਾ ਉਸ ਮੁੰਡੇ ਦੇ ਵਿੱਚ ਇੱਕ ਨਵੀਂ ਕਿਰਨ ਜਾਗਦੀ ਹੈ ਉਹ ਕਹਿੰਦਾ ਜੀ ਦੱਸੋ ਕੀ ਕੰਮ ਹੈ ਜਿਹਦੇ ਨਾਲ ਮੇਰੀ ਪਰੇਸ਼ਾਨੀ ਦੂਰ ਹੋ ਜੂਗੀ ਉਹ ਕਹਿੰਦਾ ਕਿ ਤੂੰ ਐਂ ਕਰਨਾ ਘਰ ਜਾਣਾ ਘਰ ਜਾ ਕੇ ਇੱਕ ਦੁੱਧ ਦਾ ਭਰਿਆ ਹੋਇਆ ਲੋਟਾ ਚੱਕ ਲੈਣਾ ਇੱਕ ਲੋਟਾ ਜਿਹਦੇ ਵਿੱਚ ਤੂੰ ਫੁੱਲ ਭਰ ਲੈਣਾ ਉਹਨੂੰ ਦੁੱਧ ਦੇ ਨਾਲ ਤਾਂ ਹਾਂ ਤਾਂ ਉੱਪਰ ਤੱਕ ਦੁੱਧ ਬਣਾ ਫੁੱਲ ਭਰ ਲਈ ਜਦੋਂ ਤੂੰ ਆਪਣੇ ਖੇਤ ਵਾਲੇ ਨੂੰ ਜਾਣਾ ਕੰਮ ਤੋਂ ਦੇ ਲਈ ਕਿਤੇ ਵੀ ਜਾਣਾ ਉਸ ਲੋਟੇ ਨੂੰ ਆਪਣੇ ਹੱਥ ਦੇ ਵਿੱਚ ਝੁੱਕ ਕੇ ਤੁਰੇ ਜਾਈ ਜਿੱਥੇ ਵੀ ਕੰਮ ਤੇ ਜਾਣਾ ਉਹ ਕਹਿੰਦਾ ਕਿ ਠੀਕ ਹੈ ਮੁੰਡਾ ਘਰ ਜਾਂਦਾ ਤੇ ਜਾ ਕੇ ਬੜੇ ਹੀ ਉਤਸ਼ਾਹ ਦੇ ਨਾਲ ਇੱਕ ਲੋਟਾ ਚੱਕਦਾ ਤੇ ਲੋਟੇ ਨੂੰ ਦੁੱਧ ਨਾਲ ਤਾਂਹਾਂ ਤੱਕ ਫੁੱਲ ਭਰ ਲੈਂਦਾ ਫੁੱਲ ਭਰ ਕੇ ਆਪਣੇ ਹੱਥ ਦੇ ਉੱਪਰ ਚੱਕ ਕੇ ਤੁਰਿਆ ਜਾਂਦਾ ਉਸ ਦਾ ਧਿਆਨ ਉਸ ਲੋਟੇ ਦੇ ਵਿੱਚ ਪਾਏ ਹੋਏ ਦੁੱਧ ਦੇ ਉੱਤੇ ਹੁੰਦਾ ਕਿ ਇੱਕ ਵੀ ਬੂੰਦ ਕਿਤੇ ਦੁੱਧ ਦੀ ਬਾਹਰ ਨਾ ਡਿੱਗ ਜਵੇ ਕਿਉਂਕਿ ਉਸ ਸਿਆਣੇ ਵਿਅਕਤੀ ਨੇ ਦੱਸਿਆ ਹੁੰਦਾ ਕਿ ਦੁੱਧ ਦੀ ਬੂੰਦ ਡਿੱਗਣੀ ਨਹੀਂ ਚਾਹੀਦੀ ਵਿੱਚੋਂ ਇੱਕ ਵੀ ਉਹ ਉਸੇ ਤਰ੍ਹਾਂ ਕਰਦਾ ਤੇ ਸਾਰਾ ਧਿਆਨ ਜਿਹੜਾ ਆਪਣੇ ਉਸ ਲੋਟੇ ਦੇ ਵੱਲ ਲੈ ਜਾਂਦਾ ਤੇ ਹੌਲੀ-ਹੌਲੀ ਆਪਣੇ ਖੇਤ ਵੱਲ ਨੂੰ ਭਟਿਆ ਜਾਂਦਾ ਤੇ ਹੁਣ ਉਸ ਮੁੰਡੇ ਦਾ ਧਿਆਨ ਉਸ ਭਰੇ ਹੋਏ ਦੁੱਧ ਦੇ ਲੋਟੇ ਵਿੱਚ ਇੰਨਾ ਜ਼ਿਆਦਾ ਹੁੰਦਾ ਕੋਈ ਰਾਸਤੇ ਵਿੱਚ ਮਰਦੇ ਲੋਕਾਂ ਦੇ ਤੰਗ ਮੇਹਣਿਆਂ ਦੀ ਜਿਹੜੀ ਆਵਾਜ਼ ਹੁੰਦੀ ਆ ਉਹਦੇ ਕੰਨਾਂ ਤੱਕ ਪਹੁੰਚਦੀ ਵੀ ਨਹੀਂ ਇਨੂੰ ਉਹ ਆਵਾਜ਼ ਸੁਣਾਈ ਵੀ ਨਹੀਂ ਦਿੰਦੀ ਕਿਉਂਕਿ ਉਹ ਸਾਰਾ ਧਿਆਨ ਆਪਣਾ ਸਾਰਾ ਫੋਕਸ ਉਸ ਦੁੱਧ ਦੇ ਭਰੇ ਹੋ ਮੋਟੇ ਵੱਲ ਲਾ ਜਾਂਦਾ ਸੋ ਦੋਸਤੋ ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਲਈ ਮਿਲਦਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਦੇ ਹੋਵੋ ਤੁਸੀਂ ਕੋਈ ਵੀ ਆਪਣਾ ਕੰਮ ਕਰਦੇ ਹੋ ਤਾਂ ਉਸ ਕੰਮ ਦੇ ਵਿੱਚ ਇੰਨਾ ਧਿਆਨ ਦੇਵੋ ਇੰਨਾ ਫੋਕਸ ਉਸ ਕੰਮ ਦੇ ਵਿੱਚ ਕਰੋ ਕਿ ਤੁਹਾਨੂੰ ਜਿਹੜੇ ਲੋਕਾਂ ਦੇ ਤਾਣੇ ਮੇਨੇ ਦੀ ਜਿਹੜੀ ਆਵਾਜ਼ ਆ ਉਹ ਬਿਲਕੁਲ ਹੀ ਸੁਣਾਈ ਨਾ ਦੇਵੇ ਲੋਕਾਂ ਦੀਆਂ ਗੱਲਾਂ ਤਾਣੇ ਮੇਨੇ ਉਹ ਤੁਹਾਡੇ ਉੱਪਰ ਕੋਈ ਅਸਰ ਨਾ ਕਰ ਸਕਣ ਤੁਸੀਂ ਆਪਣੇ ਕੰਮ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋ ਜਵੋ ਜਿਵੇਂ ਇੱਕ ਕੈਮਰਾ ਜਦੋਂ ਫੋਟੋ ਕਲਿੱਕ ਕਰਦਾ ਤਾਂ ਉਹ ਆਪਣੇ ਸਬਜੈਕਟ ਦੇ ਉੱਪਰ ਇੰਨਾ ਜ਼ਿਆਦਾ ਫੋਕਸ ਕਰਦਾ ਕਿ ਬਾਕੀ ਦੀਆਂ ਸਾਰੀਆਂ ਚੀਜ਼ਾਂ ਨੂੰ ਬਲਰ ਕਰ ਦਿੰਦਾ ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣੇ ਕੰਮ ਦੇ ਉੱਪਰ ਇੰਨਾ ਜ਼ਿਆਦਾ ਫੋਕਸ ਰੱਖੋ ਤੇ ਬਾਕੀ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਆਪ ਬਲਰ ਹੋ ਜਾਣਗੀਆਂ ਸੋ ਦੋਸਤੋ ਜੇ ਤੁਸੀਂ ਵੀ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਲੋਕਾਂ ਦੇ ਤੰਗ ਨਿਹਿਆਂ ਦੇ ਕਾਰਨ ਆਪਣੇ ਟਾਰਗੇਟ ਤੋਂ ਭਟਕ ਚੁੱਕੇ ਹਨ ਸੋ ਇਸ ਦੇ ਲਈ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹ ਆਪਣੇ ਨਵੇਂ ਟੀਚੇ ਵੱਲ ਵਧਣ ਤੇ ਇਸ ਵੀਡੀਓ ਦੇ ਨਾਲ ਉਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਬਦਲਾ ਆ ਸਕੇ ਸੋ ਜੇ ਵੀਡੀਓ ਚੰਗੀ ਲੱਗਦੀ ਹੈ ਸ਼ੇਅਰ ਲਾਈਕ ਤੇ ਕਮੈਂਟ ਜਰੂਰ ਕਰਿਓ ਧੰਨਵਾਦੀ ਸਤਿ ਸ਼੍ਰੀ ਅਕਾਲ ਜੀ